ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਬਲੌਗ ਦੇ ਨਾਲ। ਮਿੱਤਰੋ, ਬਹੁਤ ਦਿਨ ਹੋ ਗਏ ਆਪਾਂ ਨੇ ਵੱਡੇ ਬਲੌਗ ਪਾਏ ਨਹੀਂ ਹੈਗੇ, ਰੀਲਾਂ ਪਾਉਂਦੇ ਸੀਗੇ। ਵੱਡਾ ਬਲੌਗ ਬਣਾਉਣ ਵਾਸਤੇ ਕੰਮ ਵੀ ਚਾਹੀਦਾ ਕੋਈ, ਆਪਾਂ ਤੁਹਾਨੂੰ ਦਿਖਾਈਏ ਬਈ। ਐਵੇਂ ਤੁਹਾਨੂੰ ਸੜਕਾਂ ਦਿਖਾਈ ਜਾਈਏ, ਉਹਦਾ ਕੀ ਫਾਇਦਾ ਗੱਲ ਦਾ ਨਾ। ਤਾਂ ਕਰਕੇ ਆਪਾਂ ਬਲੌਗ ਵੱਡਾ ਬਣਾਇਆ ਨਹੀਂ ਹੈਗਾ, ਬਹੁਤ ਦਿਨ ਹੋ ਗਏ। ਹੁਣ ਸੀਜ਼ਨ ਆ ਗਿਆ, ਹੁਣ ਤੁਹਾਨੂੰ ਨਵੀਆਂ ਤੋਂ ਨਵੀਆਂ ਚੀਜ਼ਾਂ ਰੋਜ਼ ਦਿਖਾਇਆ ਕਰਾਂਗੇ। ਜਿਹੜੀ ਚੀਜ਼ ਆਪਾਂ ਕਰਦੇ ਹਾਂ, ਮੰਨ ਲਓ ਵੀ ਬਾਹਰ ਅੰਦਰ ਕਿਤੇ ਜੀਰੀ ਵੱਢ ਲੈ, ਕਿਤੇ ਕੁਛ ਕਰ ਲੈ, ਤੇ ਬਸ ਉਹਦੇ ਵਾਢੀ ਵੂਢੀ ਦਾ ਕੰਮ ਚੱਲੂਗਾ ਹੁਣ। ਤੇ ਕਣਕ ਕੁਣਕ ਬੀਜਾਂਗੇ ਹੁਣ, ਡੇਲੀ ਵਲੌਗ ਆਪਣੇ ਆਉਣਗੇ ਵੱਡੇ। ਤੇ ਅੱਜ ਦਿਨ ਦੀ ਸ਼ੁਰੂਆਤ ਆਪਾਂ ਕਰਦੇ ਹਾਂ ਮਿੱਤਰੋ, ਗੋਭੀ ਤੇ ਕਰਦੇ ਹਾਂ ਸਪਰੇਅ। ਆਪਣੀ ਗੋਭੀ ਵੀ ਤੁਹਾਨੂੰ ਦਿਖਾਈ ਹੈਗੀ, 1 ਨੰਬਰ 'ਚ ਹੋਈ ਪਈ ਹੈ। ਢੋਲੀ ਆਪਣੇ ਲਈ ਭਰ ਜਿਹੜੀ ਆਪਾਂ ਲਏ ਸੀ, ਆ ਪਈਆਂ ਨੇ ਸਪਰੇਹਾਂ ਤਿੰਨ। ਬਾਕੀ ਤੁਹਾਨੂੰ ਗੋਭੀ ਦਿਖਾ ਦਿੰਦਾ ਵੀ। ਵਲੌਗਿੰਗ ਹੁਣ ਦੁਬਾਰੇ ਵੱਡੇ ਕਰਿਆ ਕਰਾਂਗੇ ਸਟਾਰਟ। ਤੇ ਆ ਮਿੱਟੀ ਆਪਾਂ ਨੇ ਦੁਬਾਰੇ ਲਾਤੀ, ਤਰਪਾਲੀ ਲਿਆ ਰੱਖੀ ਆ ਮਿੱਤਰੋ ਉਹਦੇ ਨਾਲ। ਦੇਖੋ ਗੋਭੀ 1 ਨੰਬਰ 'ਚ ਹੋਈ ਪਈ ਹੈ। ਵਿੱਚ ਭਿੰਡੀਆਂ ਹਰੀਆਂ ਹਰੀਆਂ ਨੇ। ਹੁਣ ਇਹ ਤੇ ਸਪਰੇਅ ਕਰਤੀ ਆ, ਮਿੱਟੀ ਲਾਉਣ ਵਾਲੀ ਪਈ ਹੈਗੀ, ਤਿੰਨ ਵੱਟਾਂ ਦੀ ਪਈ ਹੈ ਇਹਨਾਂ ਦੀ। ਆ ਵੀ ਲਾਤੀ, ਇੱਧਰ ਵੀ ਫੇਰੀ ਪਈ ਹੈ ਤਰਪਾਲੀ ਜੀ। ਬਾਕੀ ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਸਾਫ ਸੁਥਰੀ ਵੀਡੀਓ ਹੁੰਦੀਆਂ ਨੇ ਆਪਣੀਆਂ ਪਰਿਵਾਰਕ। ਤੇ ਕਰਦੇ ਹਾਂ ਢੋਲੀ ਨੂੰ ਆਪਾਂ ਹੁਣ ਸਟਾਰਟ, ਤੇ ਫਿਰ ਦਿਖਾਉਣੇ ਆ ਤੁਹਾਨੂੰ ਸਪਰੇਅ ਕਰਦੇ ਹੋਏ, ਕਿਵੇਂ ਸਪਰੇਅ ਕਰਦੇ ਆਪਾਂ, ਕਿੰਨਾ ਕੁ ਪ੍ਰੈਸ਼ਰ ਰੱਖਦੇ ਆ ਇਹਦਾ, ਕੈ ਢੋਲੀਆਂ ਪੈਂਦੀਆਂ ਨੇਗੀਆਂ। ਕਰ ਲਈ ਇੰਜਨ ਨੂੰ ਸਟਾਰਟ। ਲਓ ਮਿੱਤਰੋ, ਸਪਰੇਅ ਲੱਗ ਗਏ ਕਰਨ। ਪ੍ਰੈਸ਼ਰ ਆਪਾਂ ਬਣਾ ਕੇ ਚੱਲਦੇ ਆਂਗੇ, ਬਾਹਲਾ ਲੰਮਾ ਜਿਹਾ ਪ੍ਰੈਸ਼ਰ ਨਹੀਂ ਰੱਖਦੇ ਹੈਗੇ। ਫਿਰ ਇਹਦੇ ਨਾਲ ਫਿਰ ਪੱਤੇ ਇਕੱਠੇ ਕਰਦੀ ਹੈ। ਵੀ ਚੋਬਰੋ, ਸਪਰੇਅ ਦਾ ਕੰਮ ਹੋ ਗਿਆ ਆਪਣਾ ਡਨ। ਦੋ ਢੋਲੀਆਂ ਪੈਂਦੀਆਂ ਹੁੰਦੀਆਂ ਨੇ, ਪਾਤੀਆਂ ਬਈ ਉਹ। ਤੇ ਹੁਣ ਦੇਖਦੇ ਹਾਂ ਅਗਲਾ ਪ੍ਰੋਸੀਜਰ। ਥੋੜ੍ਹਾ ਜਿਹਾ ਆਪਾਂ ਜਾ ਕੇ ਆਉਣਾ ਕੰਮ, ਇਹ ਦੂਜੇ ਆਪਾਂ ਝਾੜਾਂਗੇ ਬੀ ਬਈ। ਤੇ ਕਈ ਕਈ ਕੰਮ ਨੇ ਆਪਾਂ ਨੂੰ ਹੌਲੀ ਹੌਲੀ ਯਾਦ ਆਉਣਗੇ ਮਿੱਤਰੋ। ਸਵੇਰੇ ਸਵੇਰੇ ਦਿਮਾਗ ਹਜੇ ਚੱਕਰ ਫੜੇ ਨਹੀਂ, ਰਿਕਾਰਡ ਚੱਕੀ ਜਾਊ ਜਿਉਂ ਜਿਉਂ ਉਵੇਂ ਆਪਾਂ ਕੰਮ ਕਰੀ ਚੱਲਾਂਗੇ। ਪੈਰ ਪੂਰ ਧੋ ਲਈਏ।
ਫੇਰ ਦਿਖਾਉਣੇ ਤੁਹਾਨੂੰ, ਚਲੋ ਰੋਕੋ। ਲੋ ਜੀ ਮਿੱਤਰੋ, ਮਿੱਟੀ ਲਾ ਰਹੇ ਸੀ ਗੋਭੀ ਤੇ। ਤਰਪਾਲੀ ਜਿਹੀ ਲਿਆ ਰੱਖੀ ਹੈ ਬਈ ਆਪਾਂ ਨੇ, ਉਹਦੇ ਨਾਲ ਗੁੱਡੀ ਸੀਗੀ ਇਹ ਕਿਆਰੀਆਂ ਜਿਹੀਆਂ ਸਾਰੀਆਂ ਓਲੀਆਂ। ਤੇ ਹੁਣ ਮਿੱਟੀ ਲਾਈ ਜਾਂਦੇ ਹੈਗੇ ਯੰਤਰ ਨਾਲ ਇਹਦੇ ਨਾਲ। ਦਿਖਾਉਣੇ ਆ ਤੁਹਾਨੂੰ ਫਿਰ ਮਿੱਟੀ ਮੁੱਟੀ ਲਾ ਕੇ, ਇੱਧਰ ਤੱਕ ਲਾ ਹੀ ਦੇਵਾਂਗੇ। ਇੱਧਰ ਤਾਂ ਲੱਗੀ ਹੋਈ ਹੈ, ਇੱਧਰ ਇੱਧਰ ਰਹਿੰਦੀ ਹੈ। ਆਹ ਦੋ ਤਿੰਨ ਵੱਟਾਂ ਇਹਦੇ ਵੀ ਲਾ ਰੱਖੀ ਹੈ ਜੀ, ਉੱਧਰੋਂ ਹੀ ਰਹਿੰਦੀਆਂ ਨੇ ਇਹ। ਲਾ ਕੇ ਫਿਰ ਮਿੱਟੀ ਫਿਰ ਮਿਲਦੇ ਆ ਤੁਹਾਨੂੰ। ਲੋ ਮਿੱਤਰੋ, ਗੋਭੀ ਨੂੰ ਮਿੱਟੀ ਲਾਉਂਦੇ ਲਾਉਂਦੇ ਆਪਾਂ ਆ ਗਏ ਇੱਧਰ ਨੂੰ, ਤੇਲ ਲੈਣ ਟਰੈਕਟਰ 'ਚ। ਤੇ ਜੀਰੀ ਜੂਰੀ ਵੱਢਾਂਗੇ, ਉੱਪਰੋਂ ਫਿਰ ਤੇਲ ਵੀ ਜ਼ਰੂਰੀ ਹੈ। ਤੇ ਕੇਰਾਂ ਇੱਕ ਵਾਰੀ ਕੰਮ ਚੱਲਦਾ ਕਰੀਏ, ਫਿਰ ਢੋਲ ਭਰਾ ਲਿਆਵਾਂਗੇ ਦੋ ਇਕੱਠੇ। ਬਾਕੀ ਫਿਰ ਤੁਹਾਨੂੰ ਪਤਾ ਹੋਣਾ ਸੀਜ਼ਨ ਹੈ, ਤੇਲ ਦੀ ਦਿੱਕਤ ਹੋਣੀ ਹੈ, ਤਾਂ ਕਰਕੇ ਚੱਲਦੇ ਆਂਗੇ ਹੁਣ ਫਿਰ ਜਾ ਕੇ ਇੱਕ ਚੋਬਰ ਦਾ ਵਾਹਣ ਪਾਉਣਾ, ਉਹ ਵੀ ਤੁਹਾਨੂੰ ਦਿਖਾਵਾਂਗੇ ਜੇ ਟਾਈਮ ਲੱਗਿਆ। ਛਿਪਦਾ ਜਾਂਦਾ ਸੂਰਜ ਵੀ, ਜੇ ਮੌਸਮ ਸਾਥ ਦੇਊ। ਮੌਸਮ ਠੀਕ ਹੈ। ਤੇ ਜਾ ਕੇ ਵਾਹਣ ਵੂਹਣ ਵਾਹਾਂਗੇ ਤੇ ਪਾ ਕੇ ਟਰੈਕਟਰ 'ਚ ਚੱਲਦੇ ਆਂਗੇ ਚੋਬਰ ਲਵੇ, ਤੁਹਾਨੂੰ ਮਿਲਾਉਣੇ ਉਹਦੇ ਨਾਲ ਵੀ। ਲਓ ਮਿੱਤਰੋ, ਪਹੁੰਚ ਗਏ ਆਪਾਂ ਗੜੱਦੀ, ਪਿੰਡ ਗੜੱਦੀ ਪਹੁੰਚ ਚੁੱਕੇ ਆਪਾਂ। ਤੁਹਾਨੂੰ ਦਿਖਾਉਣੇ ਆਂਗੇ, ਪਾਣੀ ਬਹੁਤ ਸੀ ਇੱਥੇ ਵੀ। ਦੇਖਦੇ ਹਾਂ ਹੁਣ ਜੀਰੀਆਂ ਦਾ ਕੀ ਫਰਕ ਪੈ ਗਿਆ, ਅੱਗੇ ਨਾਲੋਂ ਤਾਂ ਘਾਟਾ ਪੈ ਗਿਆ। ਬਹੁਤ ਜ਼ਿਆਦਾ ਪਾਣੀ ਸੀ ਬਾਈ, ਡੁੱਬ ਗਈਆਂ ਸੀ ਜੀਰੀਆਂ। ਤੁਹਾਨੂੰ ਦਿਖਾਵਾਂ ਵੀ ਕਿੱਥੇ ਤੱਕ ਪਾਣੀ ਸੀ। ਆਹ ਪਹੁੰਚ ਗਏ ਆਪਾਂ ਗੜੱਦੀ ਸੂਏ ਤੇ। ਉਹ ਸਾਹਮਣੇ ਆ ਸਾਰੀਆਂ ਜੀਰੀਆਂ ਡੁੱਬੀਆਂ ਹੋਈਆਂ, ਹੁਣ ਤਾਂ ਠੀਕ ਨੇ। ਸਾਰੇ ਸਾਰੇ ਪਾਣੀ ਪਾਣੀ ਸੀ ਬਾਈ। ਉਹ ਜਿੱਥੇ ਤੱਕ ਨਿਗਾਹ ਜਾਂਦੀ ਹੈ ਪਰਾਂ ਹੀ, ਉਹ ਉਧਰ ਵੱਧ ਝੋਤ ਨੇ, ਉਧਰ ਨੰਬਰੀਆਂ ਪਈਆਂ ਨੇ, ਇੱਥੋਂ ਪਾਣੀ ਨਿਕਲ ਗਿਆ ਸੀਗਾ। ਤੇ ਸਾਰੇ ਘਰ ਡੁੱਬੇ ਹੋਏ ਸੀ। ਉਹ ਸੂਏ ਦੀ ਡਾਟ ਲੱਗੀ ਸੀ ਪੂਰੇ ਉਹ ਤੱਕ। ਉਹ ਵੀ ਮਿੱਤਰੋ, ਵਾਹ ਬਹੀ ਵਾਲਾ ਤਾਂ ਹੋ ਗਿਆ ਜੀ ਕੈਂਸਲ। ਹੁਣ ਫਿਰ ਮੈਂ ਕਿਹਾ ਚੱਲ ਗੋਭੀ ਤੇ ਤਾਂ ਲਾ ਦਈਏ ਮਿੱਟੀ, ਹੁਣ ਹੱਥ ਨੂੰ ਜ਼ਿਆਦਾ ਹੋ ਰਿਹਾ ਸੀਗਾ। ਸਾਰੀਆਂ ਵੱਟਾਂ ਤੇ ਲਾਤੀ, ਆਹ ਇਕੱਲੀ ਵੱਟ ਰਹਿ ਗਈ ਇੱਕ। ਬਾਕੀ ਆਹ ਇਹ ਗੁੱਡਣ ਵਾਲੀਆਂ ਪਈਆਂ ਨੇ, ਇਹਨਾਂ ਨੂੰ ਤੜਕੇ ਗੁੱਡ ਕੇ ਲਾ ਦਾਂਗੇ। ਇੱਧਰ ਨਿਬੜ ਗਿਆ ਕੰਮ, ਫਿਰ ਰਮਾਵਾਂਗੇ ਇਹਨੂੰ, ਇਕੱਠੀ ਨੂੰ ਰਮਾ ਦਾਂਗੇ। ਅੱਡੋ ਅੱਡੀ ਦਾ ਵੱਢ ਨਹੀਂ ਲਾਉਂਦੇ ਹੈਗੇ ਰਮਾਉਣ ਦਾ। ਗਰਮੀ ਬਹੁਤ ਹੈਗੀ, ਭਿੱਜ ਗਏ। ਗੋਭੀ ਦੇਖੋ ਆਪਣੀ ਕਿੰਨੀ ਹੈ, ਅਸਲ ਹੈ। ਦੇਖੋ।
ਚਲੋ ਮਿੱਤਰੋ, ਪਾ ਦਈਏ ਮਿੱਟੀ, ਫਿਰ ਦਿਖਾਉਣੇ ਆ ਤੁਹਾਨੂੰ ਅਗਲੀ ਕਾਰਵਾਈ ਕੀ ਬਣਦੀ ਹੈ। ਲੋ ਵੀ ਚੋਬਰੋ, ਰੋਟੀ ਪਾਣੀ ਛਕ ਕੇ ਹੁਣ ਆਪਾਂ ਚੱਲ ਪਏ ਪਿੰਡ 'ਚ, ਮਿਲਾਉਣਾ ਤੁਹਾਨੂੰ ਚੋਬਰਾਂ ਨਾਲ। ਨਾ ਤਾਂ ਯਾਰ ਕੋਈ ਕੰਮ ਹੈ, ਨਾਲੇ ਬਿਜੀ ਬਿਜੀ ਡੇ ਨੇ ਸਾਰੇ, ਥੋੜੇ ਜਿਹੇ ਬਿਜੀ ਬਿਜੀ ਨੇ ਦਿਨ, ਨਾਲੇ ਕੋਈ ਕੰਮ ਨਹੀਂ ਨਿਬੜ ਰਿਹਾ। ਚਲੋ ਮਿੱਤਰੋ, ਮਿਲਾਉਣਾ ਤੁਹਾਨੂੰ ਚੋਬਰਾਂ ਨਾਲ, ਚੱਲਦੇ ਫਿਰ ਆਪਾਂ। ਰੋਟੀ ਪਾਣੀ ਖਾਇਆ ਆਪਾਂ ਹੁਣ, ਹੁਣ ਦੇ ਕੇ ਗੇੜਾ ਸ਼ੇੜਾ ਫੇਰ ਆਵਾਂਗੇ ਪਿੰਡ 'ਚ। ਚਲੋ। ਲੋ ਵੀ ਮਿੱਤਰੋ, ਚੋਬਰਾਂ ਲਵੇ ਪਹੁੰਚ ਗਏ। ਪੜਾਕੇ ਪੜਾਕੇ ਲਿਆ ਰੱਖੇ ਨੇ। ਕਿਆ ਹੋਇਆ ਲੱਖੇ?
ਵਧੀਆ।
ਦੇ ਢੇਰ ਲਾ ਰੱਖਿਆ ਪੜਾਕਿਆਂ ਦਾ। ਜਿਹਨੇ ਪੜਾਕੇ ਲਿਆਣੇ ਨੇ ਚੋਬਰਾਂ ਤੋਂ ਲਿਆਓ, ਦੇਖੋ ਬੰਬ।
ਇੱਕ ਪਰਚੀ ਕਟਾਓ ਆਪਣੀ।
ਇੱਕ ਆਪਣੀ ਪਰਚੀ ਆ, ਡਰਾ ਵਾਲੀ ਪਰਚੀ ਉਧਾਰ ਨਹੀਂ ਲਈ। ਆ ਪਿਆ। ਬਸ ਥੋੜੇ ਦਿਨ ਹੀ ਰਹਿ ਗਏ, ਖਿੱਚ ਲਿਆ ਕੰਮ, ਹਨਾ? ਪੜਾਕੇ ਵੀ ਲਿਜਾ ਸਕਦੇ ਹੋ ਬਾਈ, ਤੇ ਪਰਚੀ।
ਵੱਡੇ ਸ਼ਾਟ।
ਵੱਡੇ ਸ਼ਾਟ ਵੀ ਪਏ ਨੇ।
ਚਲਾ ਕੇ ਲਿਆ ਸਕਦੇ ਇੱਥੇ, ਚਲਾ ਕੇ ਦਿਖਾਵਾਂਗੇ।
ਸੇਵਾ ਹੀ ਹੈ।
ਹਾਂ, ਆਹ ਸ਼ਾਟ ਚਲਾ ਕੇ ਦਿਖਾਵਾਂਗੇ।
ਚਲਾ ਕੇ ਦਿਖਾਵਾਂਗੇ ਪਹਿਲਾਂ।
ਇੱਕ ਚਲਾ ਦਾਂਗੇ, ਬਾਅਦ ਚ ਬੰਦ ਕਰ ਦਾਂਗੇ ਇਹਨੂੰ, ਹਨਾ?
ਕੁਝ ਨਹੀਂ ਹੋਇਆ।
ਇੱਕ ਨਾਲ ਇੱਕ ਫ੍ਰੀ।
ਇੱਕ ਨਾਲ ਇੱਕ ਫ੍ਰੀ ਹੈ। ਹੈਂ ਓਏ, ਇੱਕ ਨਾਲ ਇੱਕ ਫ੍ਰੀ ਹੈ ਸ਼ਾਟ?
ਹਾਂ, ਇਹ ਡਬਲ ਆ।
ਅੱਛਾ। ਚੱਲ ਕੋਈ ਗੱਲ ਨਹੀਂ। ਲਓ ਜੀ ਮਿੱਤਰੋ।
1200 ਦਾ ਇੱਕ ਐਂ ਆ।
ਹਾਂ ਹਾਂ।
2400 ਦੇ ਦੋ, ਇੱਕ ਨਾਲ ਇੱਕ ਫ੍ਰੀ ਫਿਰ 2400 ਦਾ।
ਠੀਕ ਹੈ। ਨਾ, ਇਹ ਤਾਂ ਚੱਲ 2300 ਦੇ ਦਾਂਗੇ।
ਚੱਲ 2300 ਯਾਰ, ਤੇਰੇ ਕਹਿਣ ਤੇ। 2300। ਜੇ ਤੇਰਾ ਨਾਂ ਲੈ ਕੇ ਉਹ ਬੰਦਾ।
ਹਾਂ। ਲਓ ਜੀ ਮਿੱਤਰੋ, ਇੱਥੇ ਆਪਾਂ ਵਲੌਗ ਦਾ ਕਰਦੇ ਹਾਂ ਐਂਡ। ਜੇ ਵੀਡੀਓ ਆਪਣੀ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ।
ਇਹ ਕੀ ਚੱਕਰ ਯਾਰ, ਲਾਉਣ।